ਪਾਉਣ ਦੇ ਲਈ ਸਮਾਂ ਪ੍ਰਾਪਤ ਹੋਇਆ ਹੈ। ਰਲ ਮਿਲ ਕਰਕੇ ਆਪਾਂ ਗੁਰਮਤਿ ਵਿਚਾਰ ਕਰਨ ਦਾ ਯਤਨ ਕਰੀਏ। ਵਿਚਾਰ ਦੇ ਨਾਲ ਜੁੜਨ ਤੋਂ ਪਹਿਲਾਂ ਮਨ ਬਿਰਤੀਆਂ ਨੂੰ ਇਕਾਗਰਤ ਕਰੀਏ, ਸੁਰਤ ਨੂੰ ਗੁਰੂ ਚਰਨਾਂ ਦੇ ਵਿੱਚ ਜੋੜੀਏ, ਰਸਨਾ ਨੂੰ ਪਵਿੱਤਰ ਕਰੀਏ, ਹਾਜ਼ਰੀਆਂ ਲਗਵਾਈਏ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਜੋ ਸਾਡੇ ਵਾਸਤੇ ਉਹਨਾਂ ਦਾ ਉਪਕਾਰ ਹੈ, ਬਖਸ਼ਿਸ਼ ਹੈ, ਉਹ ਕਥਨ ਨਹੀਂ ਕੀਤੀ ਜਾ ਸਕਦੀ। ਸਤਿਗੁਰਾਂ ਦੇ ਗੁਰਬਾਣੀ ਦੇ ਬਚਨ ਹਨ, ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇਵ, ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਗੁਰਦੇਵ ਦੀ ਵਡਿਆਈ ਜਿਹੜੀ ਹੈ ਉਹ ਮਨੁੱਖ ਨਹੀਂ ਬਿਆਨ ਕਰ ਸਕਦਾ। ਉਹ ਪਾਤਸ਼ਾਹ ਜਿਤਨੀ ਕਿਸੇ ਨੂੰ ਸਤਿਆ ਦੇਵੇ, ਉਤਨਾ ਕੁ ਹੀ ਮਨੁੱਖ ਬੋਲ ਸਕਦਾ ਹੈ। ਉਸ ਗੁਰਦੇਵ ਦੀ, ਗੁਰੂ ਦੀ ਸਮਰੱਥਾ ਜਿਹੜੀ ਹੈ ਉਸ ਤੱਕ ਸਮਝ ਪਾਉਣਾ, ਉਸ ਨੂੰ ਜਾਣ ਪਾਉਣਾ, ਉਸ ਨੂੰ ਬਿਆਨ ਕਰ ਦੇਣਾ ਇਹ ਮਨੁੱਖ ਦੇ ਵੱਸ ਦੀ ਗੱਲ ਨਹੀਂ। ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਭੇਵ, ਕਿਉਂਕਿ ਪਾਤਸ਼ਾਹ ਕਹਿੰਦੇ ਨੇ ਸਤਿਗੁਰੂ ਉਸ ਪਰਮੇਸ਼ਰ ਪਾਰ ਬ੍ਰਹਮ ਦਾ ਰੂਪ ਹੈ ਜੋ ਬੇਅੰਤ ਹੈ, ਅਲੱਖ ਹੈ ਅਤੇ ਅਭੇਵ ਹੈ। ਉਸ ਦਾ ਜਿਹੜਾ ਕਥਨ ਹੈ ਉਹ ਕੀਤਾ ਨਹੀਂ ਜਾ ਸਕਦਾ। ਸਤਿਗੁਰਾਂ ਦੀ ਮਹਿਮਾ ਜਿਹੜੀ ਹੈ ਉਹ ਅਪਰਮ ਅਪਾਰ ਹੈ। ਪਰ ਪਾਤਸ਼ਾਹ ਕਹਿੰਦੇ ਹਨ ਕਿ ਜਿਹੜਾ ਗੁਰੂ ਦੀ ਵਡਿਆਈ, ਗੁਰੂ ਦੀ ਉਸਤਤ ਕਰਦਾ ਹੈ, ਜਿਹੜੇ ਆਪਣੇ ਜੀਵਨ ਨੂੰ ਗੁਰੂ ਦੇ ਚਰਨਾਂ ਦੇ ਵਿੱਚ ਬਤੀਤ ਕਰਦਾ ਹੈ, ਗੁਰੂ ਨੂੰ ਸਨਮੁਖ ਜਾਣਦਾ ਹੈ। ਭੱਟ ਸਾਹਿਬਾਨਾਂ ਦੇ ਬਚਨ ਹਨ ਕਿ ਤੇ ਨਰ ਦੁਖ ਨਹ ਭੁਖ, ਤੇ ਨਰ ਨਿਦਨ ਨਹ ਕਹੀਐ, ਤੇ ਨਰ ਸੋਕ ਨਹ ਹੋਵੇ, ਤੇ ਨਰ ਸੇ ਅੰਤ ਨ ਲਹੀਐ, ਤੇ ਨਰ ਸੇਵ ਨਹ ਕਰਹਿ, ਤੇ ਨਰ ਸਾਇ ਸਹਸ ਸਮਪਹਿ, ਤੇ ਨਰ ਦੁਲੀਚੈ ਬਹਿ, ਤੇ ਨਰ ਉਥਪ ਬਿਥਪਹਿ। ਸੁਖ ਲਹੇ ਤੇ ਨਰ ਸੰਸਾਰ ਮਹਿ, ਅਪੈ ਪਟ ਰਿਪ ਮਦ ਤੇ, ਸਕਿਅਥ ਤੇ ਨਰ ਜਾਲਪ ਪਣੈ, ਗੁਰ ਅਮਰਦਾਸ ਸੋ ਪਰਸੰਨ ਜਿਹ।
ਭੱਟ ਸਾਹਿਬਾਨ ਸਤਿਗੁਰਾਂ ਦੀ ਵਡਿਆਈ ਦੇ ਵਿੱਚ ਉਸਤਤ ਕਰਦਿਆਂ ਹੋਇਆਂ ਬਚਨ ਕਰਦੇ ਹਨ ਕਿ ਉਹ ਮਨੁੱਖ ਜਿਹੜਾ ਹੈ ਸੰਸਾਰ ਦੇ ਸਾਰੇ ਸੁੱਖਾਂ ਨੂੰ ਮਾਣਦਾ ਹੈ। ਉਹ ਜੀਵ ਸੰਸਾਰ ਦੇ ਸਾਰੇ ਸੁੱਖਾਂ ਨੂੰ ਮਾਣ ਸਕਦਾ ਹੈ ਜਿਹੜਾ ਸਤਿਗੁਰੂ ਦੀ ਵਡਿਆਈ ਦੀ ਉਸਤਤ ਦੀ ਗੱਲ ਨੂੰ ਸਮਝਦਾ ਹੈ। ਪਾਤਸ਼ਾਹ ਕਹਿੰਦੇ ਨੇ ਜਿਹੜਾ ਕਮਾਦਿਕ ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਵੈਰੀਆਂ ਤੋਂ ਬਚਿਆ ਰਹਿੰਦਾ ਹੈ। ਕਮਾਦਿਕ ਵੈਰੀਆਂ ਦੇ ਵਿੱਚ ਨਿਰਭੈਤਾ ਦਾ ਬਸਤਰ ਪਾਈ ਰੱਖਦੇ ਹਨ, ਭਾਵ ਕਿ ਨਿਰਭੈ ਰਹਿੰਦੇ ਹਨ, ਜਿਨ੍ਹਾਂ ਦੇ ਉੱਤੇ ਪੰਜਾਂ ਵਿਕਾਰਾਂ ਦਾ ਜ਼ੋਰ ਨਹੀਂ ਚੱਲਦਾ, ਜਿਨ੍ਹਾਂ ਦੇ ਹਿਰਦੇ ਰੂਪੀ ਘਰ ਦੇ ਵਿੱਚ ਉਸ ਪਰਮੇਸ਼ਰ ਦਾ ਸ਼ਬਦ ਵਸਿਆ। ਭੱਟ ਸਾਹਿਬਾਨ ਬਚਨ ਕਰਦੇ ਹਨ, ਸਾਕਿਅਥ ਤੇ ਨਰ ਜਲਪ ਭਣੈ, ਗੁਰ ਅਮਰਦਾਸ ਸੋ ਪ੍ਰਸੰਨ ਜੈ। ਜਲਪ ਕਵੀ ਭੱਟ ਸਾਹਿਬਾਨ ਦਾ ਨਾਮ ਹੈ ਜਲਪ। ਭੱਟ ਜੀ ਕਹਿੰਦੇ ਹਨ ਕਿ ਜਿਨ੍ਹਾਂ ਮਨੁੱਖਾਂ ਉੱਤੇ ਗੁਰੂ ਅਮਰਦਾਸ ਜੀ ਪ੍ਰਸੰਨ ਹਨ, ਉਹ ਮਨੁੱਖ ਸਫਲ ਹਨ, ਭਾਵ ਕਿ ਉਹਨਾਂ ਦਾ ਜਨਮ ਜਿਹੜਾ ਹੈ ਉਹ ਸਫਲ ਹੈ। ਜਿਨ੍ਹਾਂ ਦੇ ਉੱਤੇ ਗੁਰੂ ਦੀ ਪ੍ਰਸੰਨਤਾ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ। ਭੱਟ ਸਾਹਿਬਾਨ ਕਹਿੰਦੇ ਹਨ ਉਹ ਆਪਣੇ ਜੀਵਨ ਦੇ ਹਰ ਸੁੱਖ ਨੂੰ ਮਾਣਦੇ ਹਨ। ਉਹਨਾਂ ਦੇ ਜੀਵਨ ਦੇ ਵਿੱਚ ਕੋਈ ਵੀ ਕਿਸੇ ਪ੍ਰਕਾਰ ਦਾ ਦੁੱਖ ਨਹੀਂ ਜਿਹੜਾ ਉਹਨਾਂ ਮਨੁੱਖਾਂ ਨੂੰ ਦੁਖੀ ਕਰ ਦੇਵੇ, ਜਿਨ੍ਹਾਂ ਦੇ ਉੱਤੇ ਗੁਰੂ ਅਮਰਦਾਸ ਪਾਤਸ਼ਾਹ ਦੀ ਮਿਹਰ ਹੈ, ਜਿਨ੍ਹਾਂ ਦੇ ਜੀਵਨ ਦੇ ਕੰਮਾਂ ਨੂੰ ਵੇਖ ਕਰਕੇ ਉਹ ਪ੍ਰਸੰਨ ਹਨ ਧੰਨ ਗੁਰੂ ਅਮਰਦਾਸ ਮਹਾਰਾਜ। ਭੱਟ ਸਾਹਿਬਾਨਾਂ ਨੇ ਬਚਨ ਕਹੇ ਕਿ ਉਹਨਾਂ ਮਨੁੱਖਾਂ ਦੇ ਜੀਵਨ ਦੇ ਵਿੱਚ ਤੇ ਨਰ ਦੁੱਖ ਨਹਿ ਭੁੱਖ, ਤੇ ਨਰ ਨਿਦਨ ਨਹਿ ਕਹੀਐ। ਕਹਿੰਦੇ ਨੇ ਉਹਨਾਂ ਮਨੁੱਖਾਂ ਨੂੰ ਨਾ ਕੋਈ ਦੁੱਖ ਹੈ, ਉਹਨਾਂ ਮਨੁੱਖਾਂ ਨੂੰ ਨਾ ਕੋਈ ਭੁੱਖ ਹੈ। ਉਹ ਪਾਤਸ਼ਾਹ ਜਿਨ੍ਹਾਂ ਦੇ ਉੱਤੇ ਪ੍ਰਸੰਨ ਹਨ, ਉਹ ਅੰਦਰ ਦੀ ਭੁੱਖ, ਤ੍ਰਿਸ਼ਨਾ ਦੀ ਭੁੱਖ ਖਤਮ ਕਰ ਦਿੰਦੇ ਹਨ। ਤੇ ਮਨੁੱਖ ਨੂੰ ਸਭ ਤੋਂ ਵੱਡੀ ਜਿਹੜੀ ਭੁੱਖ ਹੈ ਉਹ ਤ੍ਰਿਸ਼ਨਾ ਦੀ ਹੈ। ਤ੍ਰਿਸ਼ਨਾ ਦੀ ਭੁੱਖ ਇੱਕ ਐਸੀ ਹੈ ਕਿ ਤ੍ਰਿਸ਼ਨਾ ਇੱਕ ਮਿਟਦੀ ਹੈ ਤੇ ਦੂਸਰੀ ਤ੍ਰਿਸ਼ਨਾ ਜਿਹੜੀ ਹੈ ਤਿਆਰ ਹੋ ਜਾਂਦੀ ਹੈ। ਇਹ ਤ੍ਰਿਸ਼ਨਾ ਦੀਆਂ ਕੜੀਆਂ ਮਨੁੱਖ ਦੇ ਜੀਵਨ ਦੇ ਵਿੱਚ ਬਣੀਆਂ ਹਨ। ਜਿਵੇਂ ਸੰਗਲ ਦੇ ਕੜੀ ਹੁੰਦੀ ਹੈ, ਕੁੰਡੀ ਹੁੰਦੀ ਹੈ, ਇੱਕ ਕੁੰਡੀ ਤੋਂ ਬਾਅਦ ਦੂਸਰੀ ਕੁੰਡੀ ਉਸ ਦੇ ਵਿੱਚ ਫਸਾਈ ਜਾਂਦੀ ਹੈ, ਤਿਆਰ ਕੀਤੀ ਜਾਂਦੀ ਹੈ।
ਤੇ ਇਸੇ ਤਰ੍ਹਾਂ ਹੀ ਤ੍ਰਿਸ਼ਨਾ ਦੀ ਜਿਹੜੀ ਘੁੰਡੀ ਹੈ, ਇਹ ਚੱਲਦੀ ਰਹਿੰਦੀ ਹੈ। ਇੱਕ ਤ੍ਰਿਸ਼ਨਾ ਬੁਝੀ, ਦੂਸਰੀ ਵਿਕਾਰਾਂ ਨੇ ਤ੍ਰਿਸ਼ਨਾ ਤਿਆਰ ਕਰ ਦਿੱਤੀ। ਪਾਤਸ਼ਾਹ ਕਹਿੰਦੇ ਨੇ, ਜਿਨ੍ਹਾਂ ਦੇ ਉੱਤੇ ਗੁਰੂ ਅਮਰਦਾਸ ਜੀ ਪ੍ਰਸੰਨ ਹੋ ਗਏ, ਉਹਨਾਂ ਦੇ ਜੀਵਨ ਦੇ ਵਿੱਚ ਫਿਰ ਕੋਈ ਭੁੱਖ ਨਹੀਂ ਰਹਿੰਦੀ। ਤੇ ਨਰ ਦੁੱਖ, ਨਾ ਕੋਈ ਦੁੱਖ ਰਹਿੰਦਾ ਹੈ, ਉਹ ਮਨੁੱਖ ਦੁਖੀ ਨਹੀਂ ਹੋ ਸਕਦਾ। ਪਾਤਸ਼ਾਹ ਕਹਿੰਦੇ ਨੇ, ਨਾ ਉਹ ਮਨੁੱਖ ਜਿਹੜੇ ਹਨ ਕਦੇ ਭੁੱਖੇ ਰਹਿ ਸਕਦੇ ਹਨ। ਤੇ ਨਰ ਨਿਧਨ ਨਾ ਕਹੀਏ। ਪਾਤਸ਼ਾਹ ਕਹਿੰਦੇ ਨੇ, ਉਹ ਮਨੁੱਖ ਕੰਗਾਲ ਨਹੀਂ ਕਹੇ ਜਾ ਸਕਦੇ। ਪਾਤਸ਼ਾਹ ਕਹਿੰਦੇ ਨੇ, ਉਹਨਾਂ ਦੇ ਮਨੁੱਖਾਂ ਦੇ ਜੀਵਨ ਦੇ ਵਿੱਚ ਕਦੀ ਕੰਗਾਲਤਾ ਨਹੀਂ ਆਉਂਦੀ। ਉਹ ਮਨੁੱਖ ਜਿਹੜੇ ਹਨ, ਗੁਰੂ ਦੀ ਬਖਸ਼ਿਸ਼ ਦੇ ਕਰਕੇ ਉਹ ਸਗਲ ਸ੍ਰਿਸ਼ਟੀ ਤੇ ਰਾਜ ਕਰਦੇ ਹਨ। ਪਾਤਸ਼ਾਹ ਕਹਿੰਦੇ ਨੇ, ਜਿਨ੍ਹਾਂ ਦੇ ਉੱਤੇ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਪ੍ਰਸੰਨਤਾ ਹੋਈ, ਉਹਨਾਂ ਦੇ ਜੀਵਨ ਦੇ ਵਿੱਚੋਂ ਸਭ ਦੁੱਖ, ਸਭ ਭੁੱਖ, ਕਲੇ ਕਲੇਸ਼, ਚਿੰਤਾ ਝੋਰੇ ਸਭ ਮਿਟ ਜਾਂਦੇ ਹਨ। ਪਾਤਸ਼ਾਹ ਕਹਿੰਦੇ ਨੇ ਕਿ ਤੇ ਨਰ ਸੋਕ ਨਹ ਹੋਏ, ਤੇ ਨਰ ਸੇ ਅੰਤ ਨ ਲਹੀਐ। ਪਾਤਸ਼ਾਹ ਕਹਿੰਦੇ ਨੇ, ਉਹਨਾਂ ਮਨੁੱਖਾਂ ਨੂੰ ਕੋਈ ਚਿੰਤਾ ਨਹੀਂ ਵਿਆਪਦੀ। ਤੇ ਨਰ ਸੋਕ, ਸੋਕ ਤੋਂ ਭਾਵ ਚਿੰਤਾ। ਸਤਿਗੁਰੂ ਜੀ ਕਹਿੰਦੇ ਨੇ ਕਿ ਉਹਨਾਂ ਦੇ ਜੀਵਨ ਦੇ ਵਿੱਚੋਂ ਚਿੰਤਾ ਮਿਟ ਜਾਂਦੀ ਹੈ ਜਿਹੜੇ ਗੁਰੂ ਨੂੰ ਪ੍ਰਸੰਨ ਕਰ ਲੈਂਦੇ ਹਨ। ਤੇ ਨਰ ਸੋਕ ਨ ਹੋਵੇ, ਤੇ ਨਰ ਸੇ ਅੰਤ ਨ ਲਹੀਐ। ਭੱਟ ਸਾਹਿਬਾਨ ਕਹਿੰਦੇ ਨੇ ਕਿ ਉਹ ਮਨੁੱਖ ਅਜਿਹੇ ਹਨ, ਉਹਨਾਂ ਦਾ ਅੰਤ ਵੀ ਨਹੀਂ ਪਾਇਆ ਜਾ ਸਕਦਾ, ਜਿਨ੍ਹਾਂ ਨੇ ਗੁਰੂ ਨੂੰ ਪ੍ਰਸੰਨ ਕਰ ਲਿਆ, ਜਿਨ੍ਹਾਂ ਦੇ ਉੱਤੇ ਗੁਰੂ ਦੀ ਨਜ਼ਰ ਹੋ ਗਈ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਉਪਦੇਸ਼ ਨੂੰ ਹਿਰਦੇ ਦੇ ਵਿੱਚ ਵਸਾ ਲਿਆ ਤੇ ਉਪਦੇਸ਼ ਦੇ ਅਨੁਸਾਰ ਜੀਵਨ ਦੇ ਵਿੱਚ ਚੱਲਣਾ ਆਰੰਭ ਕਰ ਦਿੱਤਾ, ਉਹਨਾਂ ਦੀ ਜਿਹੜੀ ਹੈ ਵਡਿਆਈ ਉਹ ਕਥਨ ਨਹੀਂ ਕੀਤੀ ਜਾ ਸਕਦੀ। ਤੇ ਕਹਿੰਦੇ ਹਨ ਕਿ ਉਹਨਾਂ ਦੀ ਵਡਿਆਈ ਇਤਨੀ ਹੈ, ਕਹਿੰਦੇ ਹਨ, ਤੇ ਨਰ ਦੁਲੀਚੈ ਬਹਿ, ਤੇ ਨਰ ਉਥਪ ਬਿਥਪਹਿ। ਕਹਿੰਦੇ ਹਨ, ਭਾਵੇਂ ਦੀ ਉਹ ਥੱਲੇ ਭੁੰਜੇ ਜ਼ਮੀਨ ਤੇ ਬੈਠੇ ਹੋਣ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਗੁਰੂ ਦਾ ਉਪਦੇਸ਼ ਹੈ। ਭੱਟ ਸਾਹਿਬਾਨ ਕਹਿੰਦੇ ਹਨ, ਭਾਵੇਂ ਦੀ ਦੁਨੀਆ ਦੀ ਨਜ਼ਰ ਦੇ ਵਿੱਚ ਉਹ ਕੰਗਾਲ ਹੋਣ, ਭਾਵੇਂ ਦੀ ਦੁਨੀਆ ਦੀ ਨਜ਼ਰ ਦੇ ਵਿੱਚ ਉਹਨਾਂ ਦੇ ਕੋਲ ਰਹਿਣ ਵਾਸਤੇ ਸਿਰ ਤੇ ਛੱਤ ਨਾ ਹੋਵੇ, ਕੋਈ ਮਖਮਲ ਦਾ ਉਹਨਾਂ ਦੇ ਥੱਲੇ ਗਦਾ ਨਾ ਲੱਗਾ ਹੋਵੇ, ਉਹ ਭੁੰਜੇ ਬੈਠੇ ਹੋਣ, ਪਰ ਭੱਟ ਸਾਹਿਬਾਨ ਕਹਿੰਦੇ ਹਨ ਕਿ ਉਹਨਾਂ ਦੇ ਉੱਤੇ ਗੁਰੂ ਦੀ ਇਤਨੀ ਬਖਸ਼ਿਸ਼, ਇਤਨੀ ਕਿਰਪਾ, ਕਹਿੰਦੇ ਹਨ, ਤੇ ਨਰ ਦੁਲੀਚੈ ਬਹਿ, ਕਹਿੰਦੇ ਨੇ ਉਹ ਗਲੀਚੇ ਦੇ ਉੱਤੇ ਬੈਠਦੇ ਹਨ। ਉਹਨਾਂ ਵਾਸਤੇ ਗੁਰੂ ਦੀਆਂ ਬਖਸ਼ਿਸ਼ਾਂ, ਗੁਰੂ ਦੀ ਕਿਰਪਾ ਜਿਹੜੀ ਹੈ, ਇਹ ਗਲੀਚਿਆਂ ਦੇ ਸਮਾਨ ਹੈ। ਕਹਿੰਦੇ ਹਨ, ਉਹਨਾਂ ਨੂੰ ਇਸ ਗੱਲ ਦੀ ਪਰਵਾਹ ਨਹੀਂ ਕਿ ਅਸੀਂ ਭੁੰਜੇ ਬੈਠੇ ਹਾਂ। ਕਹਿੰਦੇ ਹਨ, ਉਹਨਾਂ ਨੂੰ ਇਸ ਗੱਲ ਦਾ ਸ਼ੁਕਰ ਹੈ, ਇਸ ਗੱਲ ਦਾ ਸੁੱਖ ਹੈ ਕਿ ਉਹਨਾਂ ਦੇ ਹਿਰਦੇ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਪਦੇਸ਼ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਸ਼ਬਦ ਹੈ। ਕਹਿੰਦੇ ਨੇ ਗਲੀਚੇ ਤੇ ਉਹ ਲੋਕ ਬੈਠਦੇ ਹਨ ਜਿਹੜੇ ਧੰਨ ਗੁਰੂ ਅਮਰਦਾਸ ਨੂੰ ਪ੍ਰਸੰਨ ਕਰ ਲੈਂਦੇ ਹਨ। ਕਹਿੰਦੇ ਹਨ ਭਾਵ ਕਿ ਉਹ ਰਾਜ ਮਾਣਦੇ ਹਨ ਅਤੇ ਉਹ ਮਨੁੱਖ ਔਗਣਾਂ ਨੂੰ ਹਿਰਦੇ ਵਿੱਚੋਂ ਪੁੱਟ ਕੇ ਸ਼ੁਭ ਗੁਣਾਂ ਨੂੰ ਹਿਰਦੇ ਦੇ ਵਿੱਚ ਟਿਕਾਉਂਦੇ ਹਨ। ਤੇ ਭੱਟ ਸਾਹਿਬਾਨ ਕਹਿੰਦੇ ਹਨ ਕਿ ਜਿਨ੍ਹਾਂ ਦੇ ਉੱਤੇ ਇਤਨੀ ਬਖਸ਼ਿਸ਼, ਇਤਨੀ ਕਿਰਪਾ ਨਿਮਾਣਿਆਂ ਦੇ ਮਾਣ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਹੋ ਗਈ, ਕਹਿੰਦੇ ਹਨ ਉਹ ਮਨੁੱਖ ਜਿਹੜੇ ਹਨ ਸੁਖ ਲਹੇ ਤੇ ਨਰ ਸੰਸਾਰ ਮਹਿ ਅਬੇ ਪਟ ਰਿਬ ਮਦ ਤੇ। ਕਹਿੰਦੇ ਨੇ ਫਿਰ ਐਸੇ ਮਨੁੱਖ ਸੰਸਾਰ ਦੇ ਵਿੱਚ ਸੁਖ ਹੀ ਮਾਣਦੇ ਹਨ, ਕਦੇ ਉਹਨਾਂ ਦੇ ਜੀਵਨ ਦੇ ਵਿੱਚ ਦੁੱਖ, ਚਿੰਤਾ, ਝੋਰੇ, ਕਲੇ ਕਲੇਸ਼ ਕਦੇ ਵੀ ਉਹਨਾਂ ਦੇ ਜੀਵਨ ਦੇ ਵਿੱਚ ਪ੍ਰਭਾਵ ਨਹੀਂ ਪਾਉਂਦੇ। ਸਕਿਅਥ ਤੇ ਨਰ ਜਲਪ ਬਣੇ ਗੁਰ ਅਮਰਦਾਸ ਸੋ ਪ੍ਰਸੰਨ ਜੈ। ਪਾਤਸ਼ਾਹ ਕਹਿੰਦੇ ਨੇ, ਭੱਟ ਸਾਹਿਬਾਨ ਕਹਿੰਦੇ ਨੇ ਕਿ ਇਹ ਗੁਣ, ਇਹ ਦਾਤਾਂ ਉਹਨਾਂ ਨੂੰ ਮਿਲਦੀਆਂ ਹਨ ਜਿਹੜੀਆਂ ਬਿਆਨ ਕੀਤੀਆਂ ਹਨ ਕਿ ਜ਼ਿੰਦਗੀ ਦੇ ਵਿੱਚ ਕਦੀ ਕੰਗਾਲਤਾ ਨਹੀਂ ਆਏਗੀ, ਜ਼ਿੰਦਗੀ ਦੇ ਵਿੱਚ ਕਦੀ ਜੀਵਨ ਦੇ ਵਿੱਚ ਚਿੰਤਾ ਨਹੀਂ ਆਏਗੀ, ਦੁੱਖ ਨਹੀਂ ਆਏਗਾ, ਚਿੰਤਾ ਭੁੱਖ ਜਿਹੜੀ ਹੈ ਜੀਵਨ ਦੇ ਵਿੱਚ ਕਦੀ ਨਹੀਂ ਆਏਗੀ। ਕਹਿੰਦੇ ਨੇ ਉਹ ਮਨੁੱਖ ਜਿਹੜੇ ਹਨ ਦਲੀਚਿਆਂ ਤੇ ਗਲੀਚਿਆਂ ਤੇ ਬੈਠਣਗੇ, ਰਾਜ ਮਾਣਨਗੇ, ਪਰ ਕਹਿੰਦੇ ਹਨ ਉਹ ਮਨੁੱਖ ਮਾਣਨਗੇ ਜਿਹੜੇ ਗੁਰੂ ਨੂੰ ਪ੍ਰਸੰਨ ਕਰ ਲੈਂਦੇ ਹਨ। ਸਕਿਅਤ ਤੇ ਨਰ, ਜਿਹੜੇ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਪ੍ਰਸੰਨ ਕਰ ਲੈਂਦੇ ਹਨ। ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਜੀਵਨ ਜਿਹੜਾ ਹੈ ਉਹ ਕਥਨ ਨਹੀਂ ਕੀਤਾ ਜਾ ਸਕਦਾ। ਇਤਨੀ ਵਡਿਆਈ ਪਾਤਸ਼ਾਹ ਨੇ ਸਾਨੂੰ ਆਪਣੇ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਵੀ ਸਮਝਾਉਣਾ ਕੀਤਾ ਹੈ ਕਿ ਹੇ ਜੀਵ, ਜੇ ਤੂੰ ਆਪਣੇ ਜੀਵਨ ਦੇ ਵਿੱਚ ਵਿਚਰੇਗਾ ਤੇ ਤੈਨੂੰ ਸੰਸਾਰ ਦੇ ਛੋਟੇ-ਮੋਟੇ ਪਦਾਰਥ ਜਿਹੜੇ ਹਨ ਇਹ ਕਿਤੋਂ ਵੀ ਪ੍ਰਾਪਤ ਹੋ ਜਾਣਗੇ। ਤੂੰ ਕਿਸੇ ਦੇ ਦਰ ਤੇ ਜਾ ਕੇ ਮੰਗ ਲਏਗਾ, ਤੈਨੂੰ ਕੁਝ ਨਾ ਕੁਝ ਧਨ ਪਦਾਰਥ ਉਹ ਦੇ ਦੇਵੇਗਾ, ਪਰ ਜਿਹੜੀ ਮੁਕਤੀ ਹੈ, ਅੰਦਰ ਦਾ ਆਨੰਦ ਹੈ, ਇਹ ਸੱਚੇ ਗੁਰੂ ਤੋਂ ਬਿਨਾਂ ਨਹੀਂ ਪ੍ਰਾਪਤ ਹੋਣਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਆਪਣੇ ਜੀਵਨ ਦੇ ਵਿੱਚ ਤੀਰਥ ਯਾਤਰਾਵਾਂ ਵੀ ਕੀਤੀਆਂ, ਦੇਵੀਆਂ ਦੇ ਧਾਰਮਿਕ ਸਥਾਨਾਂ ਤੇ ਸੰਗਤਾਂ ਨੂੰ ਵੀ ਲਿਜਾਂਦੇ ਰਹੇ, ਤੀਰਥ ਯਾਤਰਾਵਾਂ ਕਰਦੇ ਰਹੇ, ਪਰ ਆਖਿਰ ਸਤਿਗੁਰਾਂ ਨੇ ਸਮਝਾਉਣਾ ਕੀਤਾ ਕਿ ਜੀਵ, ਇਹ ਸੰਸਾਰ ਦੇ ਧਨ ਪਦਾਰਥ ਤੇ ਤੀਰਥ ਯਾਤਰਾਵਾਂ ਕਰਕੇ ਕਿਸੇ ਤੋਂ ਮੰਗੇਗਾ ਤੇ ਤੈਨੂੰ ਮਿਲ ਜਾਣਗੇ, ਪਰ ਤੈਨੂੰ ਮੁਕਤੀ ਗੁਰੂ ਤੋਂ ਬਿਨਾਂ ਨਹੀਂ ਮਿਲਣੀ। ਤੈਨੂੰ ਮੁਕਤੀ ਤਦ ਮਿਲਣੀ ਹੈ ਜੇ ਤੂੰ ਸੱਚੇ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਜਾਏਗਾ, ਉਤਨੀ ਦੇਰ ਤੱਕ ਤੂੰ ਭਟਕਦਾ ਰਹੇਗਾ। ਪਾਤਸ਼ਾਹ ਤੀਰਥ ਯਾਤਰਾਵਾਂ ਤੇ ਗਏ, ਰਾਸਤੇ ਦੇ ਵਿੱਚ ਆਰਾਮ ਕਰਨ ਲਈ ਬੈਠੇ। ਆਪ ਜੀਆਂ ਨੇ ਜਾਣਦੇ ਹੋ ਕਿ ਇੱਕ ਦੁਰਗਾ ਦਾਸ ਪੰਡਿਤ ਹੋਇਆ ਹੈ, ਜਿਨ੍ਹਾਂ ਨੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਦਮ ਵੇਖਿਆ। ਉਹਨਾਂ ਬੇਨਤੀ ਕੀਤੀ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਦਿੱਤਾ। ਪਾਤਸ਼ਾਹ ਕਹਿਣ ਲੱਗੇ, ਤੁਸੀਂ ਪੰਡਿਤ ਹੋ, ਮੇਰੇ ਨਾਲੋਂ ਵੱਡੇ ਹੋ, ਤੁਸੀਂ ਕਿਉਂ ਇਸ ਤਰ੍ਹਾਂ ਕਰ ਰਹੇ ਹੋ? ਕਹਿਣ ਲੱਗੇ, ਪਾਤਸ਼ਾਹ, ਤੇਰੇ ਚਰਨਾਂ ਦੇ ਵਿੱਚ ਪਦਮ ਹੈ, ਤੇਰੇ ਕੋਲ ਬਾਦਸ਼ਾਹੀਆਂ, ਤੇਰੇ ਕੋਲ ਪਾਤਸ਼ਾਹੀਆਂ, ਤੈਨੂੰ ਬੜਾ ਕੁਝ ਪ੍ਰਾਪਤ ਹੋਣਾ ਹੈ, ਪਰ ਜਿਸ ਦਿਨ ਇਹ ਸਭ ਕੁਝ ਪ੍ਰਾਪਤ ਹੋ ਗਿਆ ਉਸ ਦਿਨ ਮੈਨੂੰ ਨਾ ਭੁੱਲੀ। ਹਜ਼ੂਰ ਮੁਸਕਰਾ ਕਰਕੇ ਕਹਿਣ ਲੱਗੇ ਕਿ ਠੀਕ ਹੈ, ਮੈਂ ਤੈਨੂੰ ਨਹੀਂ ਭੁੱਲਾਂਗਾ। ਪਾਤਸ਼ਾਹ ਜਦੋਂ ਤੀਰਥ ਯਾਤਰਾਵਾਂ ਤੋਂ ਵਾਪਸ ਆਉਂਦੇ ਹਨ, ਇੱਕ ਇਹਨਾਂ ਨੂੰ ਬ੍ਰਹਮਚਾਰ ਜੋ ਹੈ ਉਹ ਮਿਲਦਾ ਹੈ ਤੇ ਉਹ ਸਤਿਗੁਰਾਂ ਦੇ ਨਾਲ ਜਿਹੜਾ ਹੈ ਉਹਨਾਂ ਦੇ ਨਾਲ ਆਉਂਦਾ ਹੈ ਤੇ ਸਤਿਗੁਰੂ ਜੀ ਉਹਦੀ ਸੇਵਾ ਕਰਦੇ ਹਨ, ਉਹਨੂੰ ਲੰਗਰ ਪਾਣੀ ਛਕਾਉਂਦੇ ਹਨ ਤੇ ਬੜੀਆਂ ਗਿਆਨ ਦੀਆਂ ਗੱਲਾਂ ਦੋਨਾਂ ਦੀਆਂ ਆਪਸ ਦੇ ਵਿੱਚ ਹੁੰਦੀਆਂ ਹਨ। ਤੇ ਉਹ ਸੋਚਦਾ ਹੈ ਕਿ ਇਤਨਾ ਗਿਆਨ ਇਹਨਾਂ ਦੇ ਕੋਲ ਹੈ ਤੇ ਜਿਹੜਾ ਇਹਨਾਂ ਦਾ ਗੁਰੂ ਹੋਵੇਗਾ ਉਹ ਕਿਤਨਾ ਗਿਆਨਵਾਨ ਹੋਵੇਗਾ। ਉਸਨੇ ਆਖਿਰ ਪੁੱਛ ਲਿਆ ਕਿ ਮਹਾਰਾਜ, ਆਪ ਜੀਆਂ ਦਾ ਗੁਰੂ ਕੌਣ ਹੈ? ਤੇ ਉਸਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਗੁਰੂ ਤਾਂ ਕੋਈ ਵੀ ਨਹੀਂ ਹੈ। ਤੇ ਉਸਨੇ ਸਾਰਾ ਕੁਝ ਛੱਡ ਦਿੱਤਾ ਤੇ ਕਹਿਣ ਲੱਗਾ ਕਿ ਮੈਂ ਇਤਨੇ ਧਰਮ ਦੇ ਕਰਮ ਕੀਤੇ, ਮੈਂ ਇਤਨੀ ਸੇਵਾ ਕੀਤੀ, ਇਤਨੇ ਤੀਰਥ ਯਾਤਰਾਵਾਂ ਕੀਤੀਆਂ, ਅੱਜ ਮੈਂ ਨਿਗੁਰੇ ਤੋਂ ਲੰਗਰ ਛਕ ਲਿਆ ਹੈ, ਚਾਹ ਪਾਣੀ ਛਕ ਲਿਆ ਹੈ ਤੇ ਮੇਰੀਆਂ ਕੀਤੀਆਂ ਸੇਵਾਵਾਂ, ਮੇਰੇ ਕੀਤੇ ਧਰਮ ਦੇ ਕਰਮ, ਤੀਰਥ ਯਾਤਰਾਵਾਂ ਸਾਰੀਆਂ ਜਿਹੜੀਆਂ ਹਨ ਉਹ ਖਤਮ ਹੋ ਗਈਆਂ। ਤੇ ਪਾਤਸ਼ਾਹ ਜਿਹੜੇ ਉਸ ਸਮੇਂ ਉਹ ਪਾਤਸ਼ਾਹ ਦੇ ਕੋਲੋਂ ਉੱਠ ਕਰਕੇ ਉਹ ਜਿਹੜਾ ਹੈ ਬ੍ਰਹਮਾਚਾਰ ਉਹ ਚਲਾ ਜਾਂਦਾ। ਸਤਿਗੁਰੂ ਜੀ ਬੜੀ ਚਿੰਤਾ ਦੇ ਵਿੱਚ ਹਨ। ਪਾਤਸ਼ਾਹ ਕਹਿੰਦੇ ਹਨ ਕਿ ਇਹ ਕੀ ਗੱਲ ਬਣੀ, ਮੈਂ ਅੱਜ ਤੱਕ ਇਸ ਗੱਲ ਨੂੰ ਵਿਚਾਰਿਆ ਹੀ ਨਹੀਂ, ਮੈਂ ਗੁਰੂ ਕੋਈ ਧਾਰਨ ਨਹੀਂ ਕੀਤਾ, ਇਸੇ ਕਰਕੇ ਮੇਰੇ ਮਨ ਨੂੰ ਜਿਹੜਾ ਟਿਕਾ ਹੈ, ਸ਼ਾਂਤੀ ਹੈ ਜਿਹੜੀ ਨਹੀਂ ਆ ਰਹੀ। ਪਾਤਸ਼ਾਹ ਦੇ ਮਨ ਦੇ ਵਿੱਚ ਵਿਚਾਰ ਚੱਲਦੇ ਹਨ ਕਿ ਮੈਂ ਕਿਸ ਗੁਰੂ ਦੇ ਚਰਨਾਂ ਦੇ ਵਿੱਚ ਜਾ ਕਰਕੇ ਜੁੜਾਂ। ਇਤਿਹਾਸ ਦੇ ਵਿੱਚ ਲਿਖਿਆ ਹੈ, ਰਾਤ ਗੁਰੂ ਸਾਹਿਬ ਕਿਸੇ ਤਰ੍ਹਾਂ ਰਾਤ ਕੱਟਦੇ ਹਨ, ਸਵੇਰੇ ਅੰਮ੍ਰਿਤ ਵੇਲਾ ਹੁੰਦਾ। ਉਹਨਾਂ ਦੇ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਜੋ ਭਰਾਤਾ ਹਨ, ਭਾਈ ਸਾਹਿਬ ਹਨ, ਉਹਨਾਂ ਦੇ ਬੇਟੇ ਦੀ ਨੂੰਹ ਜਿਹੜੀ ਹੈ ਉਹ ਅੰਮ੍ਰਿਤ ਵੇਲੇ ਉੱਠੀ ਹੈ, ਜੋ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੀ ਸੁਪੁੱਤਰੀ ਹੈ। ਗੁਰੂ ਜੀ ਦੀ ਸੁਪੁੱਤਰੀ ਹੋਣ ਕਰਕੇ ਉਹ ਅੰਮ੍ਰਿਤ ਵੇਲਾ ਸੰਭਾਲਦੀ ਹੈ।
ਅੰਮ੍ਰਿਤ ਵੇਲਾ ਸੰਭਾਲਦੀ ਹੈ ਤੇ ਉਹ ਦੁੱਧ ਰਿੜਕਣ ਲੱਗਦੀ ਹੈ। ਚਾਟੀ ਦੇ ਵਿੱਚ ਦੁੱਧ ਪਾਇਆ ਹੈ ਤੇ ਉਸ ਦੇ ਅੰਦਰੋਂ ਇੱਕ ਧੁਨ, ਇੱਕ ਆਵਾਜ਼ ਨਿਕਲਦੀ ਹੈ। ਉਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਾਵਨ ਸ਼ਬਦ ਨੂੰ ਨਾਲ ਨਾਲ ਪੜ੍ਹਦੀ ਹੈ ਤੇ ਨਾਲ ਨਾਲ ਉਹ ਚਾਟੀ ਦੇ ਵਿੱਚ ਦੁੱਧ ਨੂੰ ਰਿੜਕਦੀ ਹੈ। ਉਹ ਪਾਤਸ਼ਾਹ ਦੇ ਬਚਨ ਪੜ੍ਹਦੀ ਹੈ, ਕਰਣੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੁਇ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤੋ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਜਾਲੀ ਰੈਣ ਜਾਲ ਤਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰਸ ਰਸ ਚੋਗ ਚੁਗੇ ਨਿਤ ਫਾਸੇ, ਛੂਟ ਸਮੂੜੇ ਕਵਣ ਗੁਣੀ। ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕੋਇਲੇ ਪਾਪ ਪੜੇ ਤਿਸ ਭੀਤਰ, ਕੋਇਲੇ ਪਾਪ ਪੜੇ ਤਿਸ ਊਪਰ। ਮਨ ਜਲਿਆ ਸੰਨੀ ਚਿੰਤ ਪਈ, ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ। ਏਕ ਨਾਮ ਅੰਮ੍ਰਿਤ ਓ ਦੇਵੇ, ਤੋ ਨਾਨਕ ਤ੍ਰਿਸ਼ਟ ਸਦੇਹਾ। ਪਾਤਸ਼ਾਹ ਨੇ ਜਦੋਂ ਇਹ ਪਾਵਨ ਸ਼ਬਦ ਸੁਣਿਆ ਤੇ ਉਸ ਬੀਬੀ ਦੇ ਲਾਗੇ ਆ ਜਾਂਦੇ ਹਨ ਤੇ ਬਚਨ ਕਰਦੇ ਹਨ, ਬੇਨਤੀ ਕਰਦੇ ਹਨ ਕਿ ਇਹ ਜੋ ਸ਼ਬਦ ਹੈ ਇਹ ਕਿਸ ਦਾ ਹੈ ਜੋ ਪੜ੍ਹ ਰਹੀ ਹੈ, ਜੋ ਮੈਨੂੰ ਅੱਜ ਤੱਕ ਤੀਰਥ ਯਾਤਰਾਵਾਂ ਕਰਕੇ, ਧਰਮ ਦੇ ਕਰਮ ਕਰਕੇ, ਸੇਵਾ ਕਰਕੇ ਜੋ ਮੈਨੂੰ ਸ਼ਾਂਤੀ ਨਹੀਂ ਪ੍ਰਾਪਤ ਹੋਈ, ਉਹ ਮੈਨੂੰ ਇਸ ਸ਼ਬਦ ਦੇ ਵਿੱਚੋਂ ਹੋਈ ਹੈ ਤੇ ਮੈਨੂੰ ਕਿਰਪਾ ਕਰਕੇ ਦੱਸਣਾ ਕਰੋ। ਫਿਰ ਇਤਿਹਾਸ ਬੜਾ ਲੰਬੇਰਾ ਹੈ, ਜੋ ਸਮਾਂ ਪ੍ਰਾਪਤ ਹੋਇਆ ਸੀ ਉਹ ਸਮਾਪਤ ਹੈ ਤੇ ਇਸ ਨੂੰ ਵਿਚਾਰ ਨੂੰ ਛੋਟੀ ਕਰਦਾ ਹੋਇਆ ਮੈਂ ਦੱਸਾਂ। ਫਿਰ ਜਦੋਂ ਉਹ ਬੇਨਤੀ ਪ੍ਰਵਾਨ ਕੀਤੀ ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਕੋਲ ਲੈ ਕਰਕੇ ਗਏ ਤੇ ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਹਨਾਂ ਦੇ ਦਰ ਤੇ ਪੁੱਜੇ, ਨਮਸਕਾਰ ਕੀਤੀ ਤੇ ਉੱਥੇ ਹੀ ਸੇਵਾ ਕਰਦੇ ਰਹੇ। ਫਿਰ ਪਾਤਸ਼ਾਹ ਨੇ ਜਦੋਂ ਸਾਰੀਆਂ ਸੇਵਾਵਾਂ ਕੀਤੀਆਂ, ਫਿਰ ਹਜ਼ੂਰ ਨੂੰ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸੇਵਾ ਤੋਂ ਪ੍ਰਸੰਨ ਹੋ ਕਰਕੇ ਲਹਿਣੇ ਪੰਥ ਧਰਮ ਕਾ ਕੀਆ, ਅਮਰਦਾਸ ਭੱਲੇ ਕੋ ਦੀਆ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰਤਾ ਗੱਦੀ ਗੁਰੂ ਅਮਰਦਾਸ ਜੀ ਨੂੰ ਦਿੱਤੀ, ਜਿਨ੍ਹਾਂ ਸਤਿਗੁਰਾਂ ਦਾ ਅੱਜ ਜੋਤੀ ਜੋਤ ਦਿਵਸ ਆਪ ਸਰਬੱਤ ਸੰਗਤਾਂ ਮਨਾ ਰਹੀਆਂ ਹੋ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਅਸ਼ੀਸ਼ ਦੇਣੀ। ਸਤਿਗੁਰੂ ਜੀ ਕਿਰਪਾ ਕਰਨ, ਅੱਗੇ ਵਾਸਤੇ ਸੁਮੱਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਡੇ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਦਾ, ਜਿਨ੍ਹਾਂ ਨੇ ਗੁਰੂ ਅਮਰਦਾਸ ਜੀ ਦਾ ਜੀਵਨੀ ਤੇ ਇਤਿਹਾਸ ਸੁਣਾ ਕੇ ਦੱਸਿਆ ਕਿ ਸਾਨੂੰ ਕੀ ਕਰਨਾ ਚਾਹੀਦਾ। ਉਹਨਾਂ ਨੇ ਗੱਲ ਕੀਤੀ ਕਿ ਇਨਸਾਨ ਦੀਆਂ ਭੁੱਖਾਂ ਨਹੀਂ ਪੂਰੀਆਂ ਹੁੰਦੀਆਂ।